ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਖਾਸ ਤੌਰ ਤੇ ਉਸ ਤੋਂ ਬਾਅਦ ਹੁਣ ਕੈਨੇਡਾ 'ਚ ਧੁੰਮਾਂ ਪਾ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅੰਬਾ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਤੇ।
ਅ, ਸਤਿ ਸ਼੍ਰੀ ਅਕਾਲ ਭਾਜੀ, ਤੁਹਾਨੂੰ ਵੀ, ਸਾਰੀ ਟੀਮ ਪੰਜਾਬੀ ਨੂੰ ਤੇ ਸਾਰੇ ਆਡੀਅੰਸ ਨੂੰ ਸਤਿ ਸ਼੍ਰੀ ਅਕਾਲ ਜੀ।
ਅੰਬੇ, ਕਬੱਡੀ ਦੇ ਵਿੱਚ ਬੜਾ ਤੁਹਾਡੀ ਪ੍ਰੈਕਟਿਸ ਜਿਹੜੀ ਆ, ਉਹਦੇ 'ਚ ਬੜਾ ਡਿਫਰੈਂਟ ਬਦਲਾਅ ਆਇਆ ਇਸ ਸਾਲ। ਮੈਂ ਜੇ ਦੇਖਾਂ ਤੁਹਾਡੀ ਗੇਮ ਦੇ ਵਿੱਚ ਕਿਹੋ ਜਿਹੀ ਪ੍ਰੈਕਟਿਸ ਕਰਦੇ ਹੋ? ਇਸ ਸਾਲ ਤਾਂ ਪੰਜਾਬ ਦੇ ਵਿੱਚ ਵੀ ਜੇ ਗੱਲ ਕਰੀਏ, Shillu ਵਰਗਿਆਂ ਨਾਲ ਬੜੇ ਪੇਚੇ ਪੈਂਦੇ ਰਹੇ, ਟੌਪ ਟੌਪ ਦੇ ਸਟਾਪਰਾਂ ਨਾਲ ਪੇਚੇ ਪੈਂਦੇ ਰਹੇ ਆ, ਬੜੇ ਟੂਰਨਾਮੈਂਟ ਦੇ ਬੈਸਟ ਬਣੇ ਹੋ। ਕੀ ਕਹਿਣਾ ਚਾਹੁੰਦੇ ਹੋ? ਪ੍ਰੈਕਟਿਸ ਡਿਫਰੈਂਟ ਕੀਤੀ ਆ, ਭਾਰ ਵੀ ਅੱਗੇ ਨਾਲੋਂ, ਫਿੱਟ ਵੀ ਹੋ, ਕਾਫੀ ਅੱਗੇ ਨਾਲੋਂ ਜੈਂਟ ਲੱਗ ਰਹੇ ਹੋ।
ਹਾਂਜੀ ਭਾਜੀ, ਵਧੀਆ ਮਿਹਨਤ ਕੀਤੀ ਆ, ਜਿੱਦਾਂ ਵਧੀਆ ਮਿਹਨਤ ਕਰਨ ਲਈ ਖੇਡੀਦਾ। ਕੈਨੇਡਾ ਪਿਛਲੀ ਵਾਰੀ ਵੀਜ਼ਾ ਨਹੀਂ ਲੱਗਾ ਮੇਰਾ, ਮਿਹਨਤ ਤੇ ਪਿਛਲੀ ਵਾਰੀ ਵੀ ਕੀਤੀ ਸੀ, ਪਰ ਐਤਕੀ ਥੋੜ੍ਹੀ ਵਧੀਆ ਕੀਤਾ ਕਿ ਫਿਰ ਮਤਲਬ ਖੇਡਾਂਗੇ ਹਨਾ। ਵੀਜ਼ਾ ਨਹੀਂ ਥੋੜ੍ਹਾ ਹੋ ਗਿਆ ਸੀ, ਰਿਜੈਕਟ ਹੋ ਗਿਆ ਸੀ, ਫਿਰ ਐਤਕੀ ਵਧੀਆ ਵੀਜ਼ਾ ਲੱਗਾ, ਫਿਰ ਇਸ ਕਰਕੇ ਮਿਹਨਤ ਕਰਕੇ ਆਏ ਆ, ਵਧੀਆ ਖੇਡਾਂਗੇ, ਮਹਾਰਾਜ ਸੁੱਖ ਰੱਖੇ। ਹਾਂਜੀ।
ਅੰਬੇ, ਬਹੁਤ ਸੋਹਣੀ ਰੇਡ, ਸਟਾਈਲ ਬਹੁਤ ਵਧੀਆ ਹੈ, ਲੱਤ ਫੜਾ ਕੇ ਵੀ ਛਡਾ ਲੈਂਦੇ ਹੋ, ਕਾਫੀ ਮਿਹਨਤ ਕੀਤੀ ਲੱਗਦੀ ਆ, ਸਰੀਰ ਵੀ ਤੁਹਾਡਾ ਬਹੁਤ ਵਧੀਆ। ਮੈਂ ਕਹਿੰਦਾ ਨਾ ਸ਼ੱਬਾ ਭਾਜੀ ਹੁੰਦੇ ਸੀਗੇ ਖੇਡਦੇ ਆਪਣੇ ਗੁਰਦਾਸਪੁਰੀਆ, ਉਸ ਤੋਂ ਬਾਅਦ ਮੈਂ ਤੁਹਾਨੂੰ ਕਹਿ ਸਕਦਾ ਗੁਰਦਾਸਪੁਰ ਏਰੀਆ ਚੋਂ, ਮਾਝੇ ਚੋਂ ਕੋਈ ਭਲਵਾਨ ਉੱਠਿਆ ਤੁਹਾਡੇ ਵਰਗਾ, ਉਹਨਾਂ ਦੀਆਂ ਲੀਹਾਂ ਤੇ ਚੱਲ ਰਹੇ ਹੋ, ਉਹਨਾਂ ਨੂੰ ਮਿਲਦੇ ਰਹਿੰਦੇ ਹੋ? ਸ਼ੱਬਾ ਭਾਈ ਦੇ ਨਾਂ ਤੇ ਵੀ ਲੋਕ ਜਿਹੜੇ ਦੇਖਦੇ ਨੇ, ਉਹਨਾਂ ਨੂੰ ਪਤਾ ਕਿੱਡਾ ਵੱਡਾ ਨਾਂ ਸੀ, ਤੁਹਾਨੂੰ ਵੀ ਪਤਾ ਹੈ, ਉਸਤਾਦ ਲੋਕ ਸੀ। ਮਿਲੇ ਹੋ ਕਦੀ ਸ਼ੱਬੇ ਭਾਜੀ ਨੂੰ?
ਹਾਂ ਭਾਜੀ, ਇੱਕ ਦੋ ਵਾਰੀ ਮਿਲੇ ਮੇਲੇ 'ਚ, ਬਹੁਤ ਤਗੜਾ ਪਲੇਅਰ ਸਾਡੇ ਏਰੀਆ ਦਾ ਜਿੱਦਾਂ ਹਨਾ, ਮਾਝੇ ਦਾ ਬਹੁਤ ਵੱਡਾ ਜਿਵੇਂ ਹਨਾ, ਤੇ ਉਹਨਾਂ ਨੂੰ ਵੇਖ ਕੇ ਜਿੱਦਾਂ ਹਨਾ ਖੇਡਣੀ ਸ਼ੁਰੂ ਕੀਤੀ ਤੇ ਵਧੀਆ ਜਿੱਦਾਂ ਉਹਨਾਂ ਵਰਗੇ ਬਣਾਂਗੇ ਹੋਰ ਵੀ ਗਾਂਹ ਤੇ ਵਧੀਆ ਜਿੱਦਾਂ ਹਨਾ ਖੇਡਾਂਗੇ ਭਾਜੀ।
ਅੱਛਾ ਅੰਬੇ, ਹੈ ਹੀ ਸਰੀਰ ਤੁਹਾਡਾ ਉਹਨਾਂ ਵਰਗਾ ਵੈਸੇ, ਮਹਾਰਾਜ ਕਿਰਪਾ ਕਰੇ ਦਗਾਂ ਵੀ। ਕੀ ਕਹਿਣਾ ਚਾਹੁੰਦੇ ਹੋ? Shillu ਨਾਲ ਬੜੇ ਪੰਗੇ ਪੈਂਦੇ ਰਹੇ ਇਸ ਸਾਲ, ਜੇ ਗੱਲ ਕਰੀਏ ਟਫ ਮੁਕਾਬਲੇ ਰਹੇ ਨੇ, ਥੱਪੜੋ ਥੱਪੜੀ ਵੀ ਕਈ ਮੇਲਿਆਂ ਤੇ ਹੋ ਗਏ ਸੀ, ਕਿਹੋ ਜਿਹਾ ਲੱਗਦਾ ਉਹਨਾਂ ਨਾਲ ਖੇਡ ਕੇ?
ਵਧੀਆ ਲੱਗਦਾ ਭਾਜੀ, ਜਿੱਦਾਂ ਮਤਲਬ ਗੋਡਾ ਉਹ ਵੀ ਵਧੀਆ ਜਿੱਦਾਂ ਹਨਾ, ਇੰਡੀਆ ਵੀ ਇਕੱਠੇ ਖੇਡਦੇ ਅਸੀਂ, ਉਹ ਵੀ ਨਵਾਂ ਜਿੱਦਾਂ ਖੂਨ ਹਨਾ, ਆਪਾਂ ਵੀ ਵਧੀਆ ਮਿਹਨਤ ਕੀਤੀ ਆ, ਉਹ ਵੀ ਭਲਵਾਨੀ ਮਿਹਨਤ ਕਰਦਾ ਰਿਹਾ, ਆਪਾਂ ਵੀ ਕਰਦੇ ਆ ਤੇ ਵਧੀਆ ਲੱਗਦਾ ਜਿੱਦਾਂ ਉਹ ਫੜ ਵੀ ਹਨਾ, ਮਤਲਬ ਭੱਜ ਵੀ ਜਾਈਦਾ, ਫੜ ਵੀ ਲਈਦਾ, ਵਧੀਆ ਜਿੱਦਾਂ ਮਤਲਬ ਗੁੱਡ ਲੱਗਦਾ ਖੇਡ ਕੇ ਜਦੋਂ ਮਤਲਬ ਹੁੰਦੇ, ਦੁਨੀਆ ਵੀ ਖੁਸ਼ ਹੁੰਦੀ, ਸਵਾਦ ਲੈਂਦੀ। ਹਾਂਜੀ।
ਅੱਛਾ ਅ, ਅੰਬੇ, ਕਦੇ ਕਿਤੇ ਨਾ ਕਿਤੇ ਪ੍ਰੈਸ਼ਰ ਬਣਿਆ ਰਹਿੰਦਾ, ਕੋਈ ਇਹੋ ਜਿਹਾ ਸਟਾਪਰ ਤੁਹਾਨੂੰ ਲੱਗਦਾ ਸੋ ਫਾਰ ਇਸ ਟਾਈਮ ਤਾਂ ਤੁਸੀਂ ਪੀਕ ਤੇ ਹੋ, ਜਦੋਂ ਬੰਦਾ ਪੀਕ ਤੇ ਹੁੰਦਾ ਪੱਬਾਂ ਤੇ ਰਹਿੰਦਾ ਹਮੇਸ਼ਾ, ਸਾਰੇ ਇੱਕੋ ਜਿਹੇ ਲੱਗਦੇ ਆ ਜਦੋਂ ਬੰਦਾ ਨੰਬਰ ਲੈਂਦਾ, ਪਰ ਕੋਈ ਨਾ ਕੋਈ ਸਟਾਪਰ ਤੁਹਾਨੂੰ ਲੱਗਦਾ ਜਿਹੜਾ ਟਫ ਟਾਈਮ ਦਿੰਦਾ ਇਸ ਟਾਈਮ ਤੁਹਾਨੂੰ?
ਹਾਂ ਭਾਜੀ, ਜਿੱਦਾਂ ਮਤਲਬ ਵਧੀਆ ਜਿੱਦਾਂ ਹੁਣ ਤੇ ਜਿਵੇਂ ਘਾਹ ਤੇ ਗਰਾਊਂਡ ਤੇ ਮੈਨੂੰ ਘੱਟ ਹੁੰਦਾ, ਮਿੱਟੀ ਤੇ ਹੁੰਦਾ ਥੋੜ੍ਹਾ ਜਿਹਾ, ਕਿ ਮਿੱਟੀ ਤੇ ਥੋੜ੍ਹਾ ਲੱਤਾਂ ਲੁੱਤਾਂ ਤੋਂ ਹੁੰਦਾ, ਘਾਹ ਤੇ ਥੋੜ੍ਹਾ ਕੌਨਫੀਡੈਂਸ ਹੁੰਦਾ ਕਿ ਨਹੀਂ ਕੋਈ ਚੱਕਰ ਨਹੀਂ, ਘਾਹ ਤੇ ਥੋੜ੍ਹਾ ਕਬੱਡੀ ਮੈਨੂੰ ਵਧੀਆ ਲੱਗਦੀ, ਸੌਖੀ ਲੱਗਦੀ ਨਹੀਂ ਬਹੁਤ ਜ਼ਿਆਦੀ। ਹਾਂਜੀ, ਤੇ ਮਿੱਟੀ ਤੇ ਥੋੜ੍ਹਾ ਜਿਹਾ ਹੁੰਦਾ, ਘਾਹ ਤੇ ਨਹੀਂ ਕੋਈ ਪ੍ਰੋਬਲਮ।
ਘਾਹ ਤੇ ਕੋਈ ਪ੍ਰੋਬਲਮ ਨਹੀਂ, ਜਿਹੜਾ ਮਰਜ਼ੀ ਸਟਾਪਰ ਆ ਜਾਵੇ। ਅੱਛਾ, ਇੱਕ ਮੈਨੂੰ ਇਹ ਗੱਲ ਦੱਸੋ, ਤੁਹਾਡਾ ਸਨਮਾਨ ਹੋਇਆ ਬਹੁਤ ਵੱਡੀ ਗੱਡੀ ਨਾਲ, ਬਹੁਤ ਘੱਟ ਮੇਰਾ ਖਿਆਲ ਹੋਇਆ ਹੀ ਨਹੀਂ ਕਦੇ ਪਲੇ- ਕਬੱਡੀ ਦੇ ਪਲੇਅਰਾਂ ਦਾ ਐਡੀ ਵੱਡੀ ਗੱਡੀ ਦੇ ਨਾਲ। ਕਿਹੜੇ ਪ੍ਰਮੋਟਰ ਸਨ ਉਸ ਟੂਰਨਾਮੈਂਟ ਦੇ ਵੀ ਬੈਸਟ ਬਣੇ ਹੋ, ਬੜੇ ਕਰੋੜਾਂ ਰੁਪਇਆ ਅ, ਉੱਥੇ ਅ, ਕਹਿ ਸਕਦਾ ਵੀ ਉਹਨਾਂ ਨੇ ਵਾਰ ਦਿੱਤਾ ਤੁਹਾਡੇ ਉੱਤੋਂ ਦੀ। ਉਸ ਗੱਡੀ ਬਾਰੇ ਵੀ ਜਰੂਰ ਦੱਸੋ, ਸਨਮਾਨ ਬਾਰੇ ਵੀ ਜਰੂਰ ਦਰਸ਼ਕਾਂ ਨੂੰ।
ਹਾਂਜੀ ਭਾਜੀ, ਉਹ ਰੇਂਜ ਰੋਵਰ ਗੱਡੀ ਨਾਲ ਸਨਮਾਨਿਤ ਹੋਇਆ, ਸਾਰਿਆਂ ਵੇਖੇ ਲੋਕਾਂ ਨੇ। ਉਹ ਆਪਣੇ ਮਤਲਬ ਭਾਈ ਵੀਰ ਹੋਣੀ ਆਪਣੇ ਭਰਾ ਹੀ ਆ, ਆਸਟ੍ਰੇਲੀਆ ਤੋਂ ਆ, ਅਰਸ਼ ਖੱਖ, ਭਿੰਦਾ ਖਹਿਰਾ, ਲਵ ਖੱਖ ਤੇ ਗੁਰ- ਅ, ਦਿਓਲ ਦਿਓਲ ਵੀਰਾ ਹਨਾ, ਤੇ ਹੋਰ ਵੀ ਕਾਫੀ ਵੀਰ ਆ, ਕਈਆਂ ਦੇ ਮੈਨੂੰ ਨਾਮ ਨਹੀਂ ਚੇਤੇ ਹਨਾ, ਜਿੱਦਾਂ ਜਿਹੜੇ ਆਪਣੇ ਨਾਲ ਮਤਲਬ ਉਹਨਾਂ ਨੇ ਆਪਣਾ ਸਨਮਾਨ ਕੀਤਾ, ਆਸਟ੍ਰੇਲੀਆ ਤੋਂ ਕੀਤਾ, ਹਰੀ ਸਿੰਘ ਨਲੂਆ ਕਲੱਬ ਕਬੱਡੀ ਕਲੱਬ ਆ, ਉਹਨਾਂ ਨੇ ਮੇਰਾ ਸਨਮਾਨਿਤ ਕੀਤਾ ਜਿੱਦਾਂ ਹਨਾ। ਤੇ ਉਦਾਂ ਤੇ ਮਿਲਣੀ ਸੀ ਰੇਂਜ ਰੋਵਰ ਮਤਲਬ ਕਿ ਭਾਜੀ ਆਸਟ੍ਰੇਲੀਆ, ਫਿਰ ਉਹਨਾਂ ਨੇ ਆਪਾਂ ਨੂੰ ਮਤਲਬ ਉੱਥੇ ਇੰਡੀਆ ਦਿੱਤੀ ਹਨਾ, ਕਹਿੰਦੇ ਇੰਡੀਆ ਤੋਂ ਉੱਧਰ ਭਲੱਥੀ ਜਿਵੇਂ ਬੱਲ ਭਾਈ ਦਾ ਟੂਰਨਾਮੈਂਟ ਸੀ, ਉੱਥੇ ਜਿੱਦਾਂ ਦਿੱਤੀ ਗਈ, ਉੱਥੇ ਮੈਂ ਹਾਰਲੇ ਵੀ ਜਿੱਤਿਆ, ਦੋ ਤਿੰਨ ਮੋਟਰਸਾਈਕਲ ਵੀ ਭਾਈ ਜਿੱਤੇ, ਵਧੀਆ ਜਿੱਦਾਂ ਬਹੁਤ ਵਧੀਆ ਸੀ ਉਦੋਂ ਦਿਨ ਮੇਰਾ। ਹਾਂਜੀ।
ਅੱਛਾ ਅੰਬੇ, ਇਸ ਸਾਲ ਕਿੰਨੇ ਕੁ ਮੋਟਰਸਾਈਕਲ ਇਕੱਠੇ ਕਰ ਲਏ ਆ ਜੇ ਪੰਜਾਬ ਦੀ ਗੱਲ ਕਰੀਏ?
ਮੋਟਰਸਾਈਕਲ ਭਾਜੀ ਮੈਂ ਤੀਹ ਪੈਂਤੀ ਜਿੱਤ ਗਿਆ ਮੋਟਰਸਾਈਕਲ ਉੱਦਾਂ, ਤੇ ਛੇ ਸੱਤ ਕੁ ਬੁਲਟ ਜਿੱਤ ਲਏ ਆ, ਤੇ ਟਰੈਕਟਰ ਜਿੱਤ ਲਏ ਅੱਠ ਨੌ ਭਾਜੀ, ਅੱਠ ਨੌ ਇੰਨੇ ਟਰੈਕਟਰ ਜਿੱਤ ਲਏ। ਹਾਂਜੀ।
ਬਹੁਤ ਵਧੀਆ ਗੱਲ ਹੈ। ਅੱਛਾ ਅੰਬੇ।
ਹਾਂਜੀ, ਕਬੱਡੀ ਦੀਆਂ ਨਵੀਆਂ ਵੀਡੀਓ ਦੇਖਣ ਲਈ ਤੇ ਕਬੱਡੀ ਟੂਰਨਾਮੈਂਟ ਫਾਈਨਲ ਰਿਜ਼ਲਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਨਾਲ ਹੀ ਇੱਕ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।